ਮੇਰਾ ਨਾਮ ਨितीश ਪੀਮਾ ਜੀ ਫਾਊਂਡਰ ਪੀਮੈਕਸ਼ਨ ਕਮੇਟੀ ਔਰ ਮੇਰੇ ਨਾਲ ਨੇ ਸਰਿੰਦਰ ਬਟਲਾਨ ਜੀ ਭਾਰਤੀ ਵਾਲਮੀਕੀ ਆਦੀ ਧਰਮ ਸਮਾਜ 1964 ਅ ਅੱਜ ਪੋਸਟ میٹرਿਕ ਸਕਾਲਰਸ਼ਿਪ ਦੇ ਸਬੰਧ ਦੇ ਵਿੱਚ ਇੱਕ ਮੰਗ ਪੱਤਰ ਜਿਹੜਾ ਵਾ ਰਾਹੀਂ ਡੀਸੀ ਸਾਹਿਬ ਅੰਮ੍ਰਿਤਸਰ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਗਿਆ ਵਾ ਪੋਸਟ میٹرਿਕ ਸਕਾਲਰਸ਼ਿਪ ਦਾ 2024-25 ਦਾ ਸੈਸ਼ਨ ਖਾਸ ਤੌਰ ਤੇ ਇੰਜੀਨੀਅਰਿੰਗ ਸਟੂਡੈਂਟਸ ਦਾ ਅਕਤੂਬਰ ਨਵੰਬਰ ਜਿਹੜੀ ਆ ਉਹ ਡੇਟਸ ਹੈਗੀਆਂ ਸਨ ਪੋਰਟਲ ਜਿਹੜਾ ਦਿੱਤਾ ਗਿਆ ਵਾ ਡਾਕਟਰ ਬੀ ਆਰ ਅੰਬੇਦਕਰ ਪੋਸਟ میٹرਿਕ ਸਕਾਲਰਸ਼ਿਪ ਉਹ ਉਹਦਾ ਪੋਰਟਲ ਜਿਹੜਾ ਸਲੋ ਚੱਲ ਰਿਹਾ ਕਿਤੇ ਟੈਕਨੀਕਲ ਗਲਿਚ ਹੈਗਾ ਕਿਤੇ ਪੋਰਟਲ ਕੰਮ ਹੀ ਨਹੀਂ ਕਰ ਰਿਹਾ ਔਰ ਤਰੀਕ ਜਿਹੜੀ ਆ ਸਟੂਡੈਂਟਸ ਦੀ 15 ਨਵੰਬਰ ਸੀ ਔਰ 30 ਨਵੰਬਰ ਨੋਡਲ ਅਫਸਰ ਵੱਲੋਂ ਜਿਹੜਾ ਕਾਲਜ ਚ ਡੈਜ਼ਿਗਨੇਟ ਕੀਤਾ ਜਾਂਦਾ ਨੋਡਲ ਅਫਸਰ ਜਿਹਦਾ ਕੰਮ ਹੁੰਦਾ ਕਿ ਇਸ ਸਕੀਮ ਦੇ ਬੱਚੇ ਜਿਹੜੇ ਅਵੇਲ ਜਿਨ੍ਹਾਂ ਨੇ ਕਰਨੀ ਆ ਫੈਸਿਲਿਟੀ ਜਾਂ ਇਸ ਸਕੀਮ ਨੂੰ ਉਹਨਾਂ ਦਾ ਕੇਸ ਪ੍ਰੋਸੈਸ ਕਰਕੇ ਡਿਪਾਰਟਮੈਂਟ ਤੱਕ ਭੇਜਣਾ ਉਹਨਾਂ ਦੇ ਵੀ ਹੱਥ ਖੜੇ ਆ ਉਹ ਆਪ ਕਹਿ ਰਿਹਾ ਕਿ ਸਾਡੇ ਜਿਹੜੇ ਪੋਰਟਲਸ ਜਿਹੜੇ ਆ ਕੰਮ ਨਹੀਂ ਕਰ پا ਰਹੇ ਤੇ ਇਹਦੇ ਵਿੱਚ ਕਈ ਸਟੂਡੈਂਟਸ ਦਾ ਜਿਹ ਉਹ ਪਬਿਕ ਜਿਹੜਾ ਹਨੇਰੇ ਚ ਹੈਗਾ ਬਾਰ-ਬਾਰ ਬੇਨਤੀ ਕਰਾਂਗੇ ਇਹ ਸਾਡਾ ਸੰਵਿਧਾਨਿਕ ਹੱਕ ਹੈਗਾ ਡਾਕਟਰ ਬੀ ਆਰ ਅੰਬੇਦਕਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਸੈਂਟਰ ਵੱਲੋਂ ਜਿਹੜੀ ਆ ਬਜਟ ਦੇ ਵਿੱਚ ਅਲੋਕੇਟ ਕੀਤੇ ਜਾਂਦੇ ਆ ਫੰਡ ਇਹ ਕਿਸੇ ਵੀ ਤਰੀਕੇ ਦੀ ਕੋਈ ਖੈਰਾਤ ਨਹੀਂ ਹੈਗੇ ਸਾਡੇ ਸੰਵਿਧਾਨਿਕ ਹੱਕ ਹੈਗਾ ਮਾਰਜੀਨਲਾਈਜ਼ ਕਮਿਊਨਿਟੀ ਹਾਸ਼ੀਆ ਦਾ ਸਮਾਜ ਜੀ ਐਸ ਐਸ ਸੀ ਸਕਾਲਰਸ਼ਿਪ ਨੂੰ ਨਹੀਂ ਜੁੜ ਆ ਪੰਦਾ ਤੇ ਮੇਰੀਆਂ ਕੰਬਲੀਆਂ ਪੈਣਾ ਖੇਤ ਮਜ਼ਦੂਰ ਚੌਂਕ ਮਜ਼ਦੂਰ ਚਾਹੇ ਠੇਕੇਦਾਰੀ ਆ ਦੀਨ ਸਫਾਈ ਸੇਵਕ ਹੋਣ ਕਚਰ ਸਫਾਈ ਸੇਵਕ ਹੋਣ ਉਹ ਆਪਣੇ ਬੱਚਿਆਂ ਨੂੰ ਪੜਾਉਣ ਦੇ ਵਿੱਚ ਕਿਤੇ ਵੀ ਕਾਮਯਾਬ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਗਈ ਆ ਔਰ ਸੋਸ਼ਲ ਜਸਟਿਸ ਡਿਪਾਰਟਮੈਂਟ ਮੈਡਮ ਬਲਜੀਤ ਕੌਰ ਜਿਹੜੇ ਮਿਨਿਸਟਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਡੇਟ ਨੂੰ ਜਿਹੜਾ ਵਾ 30 ਦਿਨ ਐਕਸਟੈਂਡ ਕੀਤਾ ਜਾਵੇ ਸਿਸਟਮ ਨੂੰ ਪਾਰਦਰਸ਼ੀ ਬਣਾਇਆ ਜਾਵੇ ਟੈਕਨੀਕਲ ਪ੍ਰੋਸੈਸ ਨੂੰ ਤੇਜ਼ ਕੀਤਾ ਜਾਵੇ ਔਰ ਬਾਰ-ਬਾਰ ਬੇਨਤੀ ਕਰਾਂਗੇ ਕਿ ਕਾਲਜਾਂ ਦੇ ਨੋਡਲ ਅਫਸਰ ਜਿਹੜੇ ਆ ਉਹ ਵੀ ਡਿਪਾਰਟਮੈਂਟ ਤੱਕ ਸਟੂਡੈਂਟ ਦਾ ਨਹੀਂ ਪਹੁੰਚ ਪਾ ਰਹੇ ਔਰ ਦੂਜੀ ਵੱਡੀ ਬੇਨਤੀ ਇਹ ਆ ਕਿ ਇਨਕਮ ਸਰਟੀਫਿਕੇਟ ਐਸਸੀ ਸਕਾਲਰਸ਼ਿਪ ਨੂੰ ਅਵੇਲ ਕਰਨ ਲਈ ਇਨਕਮ ਸਰਟੀਫਿਕੇਟ ਲੱਗਣਾ ਜ਼ਰੂਰੀ ਹੁੰਦਾ ਮੈਂਡਟਰੀ ਹੈਗਾ ਉਸ ਇਨਕਮ ਸਰਟੀਫਿਕੇਟ ਨੂੰ ਹਾਸਲ ਕਰਨ ਲਈ ਸੁਵਿਧਾ ਸੈਂਟਰ ਜਿਹੜਾ ਵਾ ਉਹ ਇੱਕ ਪਾਰੀ ਉਹ ਸੁਵਿਧਾ ਦਾ ਕੇਂਦਰ ਬਣ ਚੁੱਕਾ ਨੌਕਰਸ਼ਾਈ ਜਿਹੜੀ ਹੈ ਲਾਲ ਫੀਤਾਸ਼ਾਈ ਇੱਕ ਸਮੱਸਿਆ ਬਣ ਚੁੱਕੀ ਆ ਜਿਹਦੇ ਕੋਤੇ ਕੋਈ ਸਫਾਰਿਸ਼ ਜਾਂ ਕੋਈ ਸੋਰਸ ਹੈਗਾ ਉਹਦਾ ਤੇ ਇੱਕ ਦਿਨ ਚ ਬਣ ਜਾਂਦਾ ਬਾਕੀ ਸਟੂਡੈਂਟ ਜਿਹੜੇ ਆ ਉਹ ਵਿਚਾਰੇ ਉੱਧੇ ਹੀ ਤੱਕੇ ਖਾਂਦੇ ਰਹਿੰਦੇ ਆ ਔਰ ਵਿਦਆਊਟ ਇਨਕਮ ਸਰਟੀਫਿਕੇਟ ਕਿਤੇ ਵੀ ਪੋਸੀਬਲ ਨਹੀਂ ਹੈਗਾ ਕਿ ਐਸ ਸਕੀਮ ਨੂੰ ਅ ਅਵੇਲ ਕੀਤਾ ਜਾਵੇ ਸੋ ਇਸ ਨੂੰ ਟਰਾਂਸਪੇਰੈਂਟ ਕੀਤਾ ਜਾਵੇ ਪਾਰਦਰਸ਼ੀ ਬਣਾਇਆ ਜਾਵੇ ਸੋਸ਼ਲ ਇੰਸਟਰੇਟ ਡਿਪਾਰਟਮੈਂਟ ਦੇ ਥਰੂ ਹੀ ਕੋਈ ਇਨਕਮ ਸਰਟੀਫਿਕੇਟ ਦਾ ਕੋਈ ਸਿਸਟਮ ਬਣਨਾ ਚਾਹੀਦਾ ਨਾ ਕਿ ਉਹ ਜਗ੍ਹਾ ਜਿੱਥੇ ਆਲਰੇਡੀ ਹਜ਼ਾਰਾਂ ਲੋਕ ਜਿਹੜੇ ਆ ਸਾਰੀ ਦਿਹਾੜੀ ਜਾਂਦੇ ਆ ਉੱਥੇ ਵਿਚਾਰਾ ਆਪਣਾ ਸਟੂਡੈਂਟ ਰੋਲਦਾ ਰਹਿ ਜਾਂਦਾ ਬੇਨਤੀ ਕਰਾਂਗੇ ਜੀ ਕਿ ਤਰੀਕ ਨੂੰ ਐਕਸਟੈਂਡ ਕੀਤਾ ਜਾਵੇ ਤੇ ਨਾਲ ਇਹ ਕਵਾਂਗੇ ਕਿ ਜੇ 7 ਦਿਨਾਂ ਤੱਕ ਇਹ ਤਰੀਕ ਨਹੀਂ ਵਧਾਈ ਜਾਂਦੀ 10 ਤਰੀਕ ਅ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਸੱਚਕੰਚਨੀ ਦਰਬਾਰ ਸਾਹਿਬ ਉਦੇ ਬਾਅਦ ਮੈਂ ਖੁਦ ਕੋ ਹੜਤਾਲ ਤੇ ਬੈਠਾਂਗਾ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਮੇਰੀ ਨਿੱਜੀ ਹੋਊਗੀ ਮੈਂ ਆਰਟੀਕਲ 19 ਨੂੰ ਐਕਸਰਸਾਈਜ਼ ਕਰਾਂਗਾ ਨਾ ਕੋਈ ਸ਼ਾਸਨ ਦਾ ਪ੍ਰਸ਼ਾਸਨ ਔਰ ਉਸ ਸੰਵਿਧਾਨ ਦੇ ਅੱਗੇ ਬੈਠਾਂਗੇ ਜਿੱਤੋਂ ਸਾਨੂੰ ਸੰਵਿਧਾਨਿਕ ਹੱਕ ਮਿਲਿਆ ਚੈਨ ਪੰਜਾਬੀ ਨੂੰ ਹੋਈ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ ਸ਼ੇਅਰ ਜ਼ਰੂਰ ਕਰੋ